ਸਤਿ ਸ੍ਰੀ ਅਕਾਲ ਜੀ। ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਦੇ ਪੜਪੋਤੇ ਦੇ ਪੁੱਤਰ ਅਭੈ ਪ੍ਰਤਾਪ ਸਿੰਘ ਦੀ ਪਿਛਲੇ ਦਿਨੀਂ ਤਾਜਪੋਸ਼ੀ ਸਮਾਗਮ ਬੜੇ ਜੋਸ਼ੋ ਖਰੋਸ਼ ਨਾਲ ਸਮਾਪਤ ਹੋਇਆ ਜੀ। ਉਸ ਸਮਾਗਮ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਸ਼ਮੂਲੀਅਤ ਕੀਤੀ ਤੇ ਸਿੱਖ ਇਤਿਹਾਸ ਤੇ ਖਾਸ ਕਰਕੇ ਨਾਭਾ ਰਿਆਸਤ ਦੇ ਇਤਿਹਾਸ ਦੀ ਚਰਚਾ ਚੱਲੀ। ਰਿਪੁਦਮਨ ਸਿੰਘ ਜੀ ਦੇ ਕਿਰਦਾਰ ਦੀ ਗੱਲ ਚੱਲੀ। ਇਹ ਵੀ ਗੱਲ ਚੱਲੀ ਵੀ ਜਦੋਂ ਉਹਨਾਂ ਦੀ ਤਾਜਪੋਸ਼ੀ ਹੋਈ ਤੇ ਉਹਨਾਂ ਨੇ ਕਿਸੇ ਅੰਗਰੇਜ਼ ਅਫਸਰ ਨੂੰ ਬੁਲਾਉਣ ਦੀ ਬਜਾਏ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤਾਜਪੋਸ਼ੀ ਸਮਾਗਮ ਕਰਾਇਆ ਤੇ ਫਿਰ ਉਹਨਾਂ ਨੇ ਅੰਮ੍ਰਿਤ ਵੀ ਛਕਿਆ। ਨਾਭਾ ਰਿਆਸਤ ਦੇ ਪਿਛੋਕੜ ਦੀ ਗੱਲ ਕਰਨੀ ਵੀ ਜ਼ਰੂਰੀ ਹੈ ਜੀ। ਰਾਮਪੁਰਾ ਫੂਲ ਕਸਬੇ ਨੂੰ ਆਪਾਂ ਜਾਣਦੇ ਹਾਂ ਜੀ। ਫੂਲ ਕਸਬਾ ਜਿਹੜਾ ਚੌਧਰੀ ਫੂਲ ਨੇ ਵਸਾਇਆ ਸੀ, ਉਹਨਾਂ ਦੀ ਇੱਕ ਰਿਆਸਤ ਸੀ ਇਹ। ਉਸ ਰਿਆਸਤ ਦੇ ਵਿੱਚੋਂ ਤਿੰਨ ਰਿਆਸਤਾਂ ਫਿਰ ਹੋਰ ਸਥਾਪਿਤ ਹੁੰਦੀਆਂ। ਪਟਿਆਲੇ ਦੀ ਰਿਆਸਤ ਬਾਬਾ ਆਲਾ ਸਿੰਘ ਨੇ ਸਥਾਪਿਤ ਕੀਤੀ, ਨਾਭੇ ਦੀ ਰਿਆਸਤ ਰਾਜਾ ਹਮੀਰ ਸਿੰਘ ਨੇ ਸਥਾਪਿਤ ਕੀਤੀ, ਜੀਂਦ ਦੀ ਰਿਆਸਤ ਗਜਪਤ ਸਿੰਘ ਨੇ ਸਥਾਪਿਤ ਕੀਤੀ। ਇਹ ਰਿਆਸਤਾਂ 18ਵੀਂ ਸਦੀ ਦੇ ਸ਼ੁਰੂਆਤ ਦੇ ਵਿੱਚ ਜਿਹੜੀ ਫੂਲ ਰਿਆਸਤ ਸਥਾਪਿਤ ਹੁੰਦੀ ਆ ਤੇ ਇਹ ਤਿੰਨੇ ਰਿਆਸਤਾਂ 18ਵੀਂ ਸਦੀ ਦੇ ਅੱਧ ਤੇ ਸਥਾਪਿਤ ਹੁੰਦੀਆਂ। ਇਹ ਰਿਆਸਤਾਂ ਦਾ ਜਿਹੜਾ ਫੁਲਕੀਆਂ ਮਿਸਲ ਦੇ ਨਾਂ ਤੇ ਵੀ ਜਾਣੀਆਂ ਜਾਂਦੀਆਂ। ਫੁਲਕੀਆਂ ਮਿਸਲ ਉਹਨਾਂ ਸਿੱਖ 12 ਮਿਸਲਾਂ ਦੇ ਵਿੱਚੋਂ ਇੱਕ ਹੈ ਜਿਹੜੀ 11 ਮਿਸਲਾਂ ਦੇ ਨਾਲ ਰਲ ਕੇ ਨਹੀਂ ਚੱਲੇ। ਨਵਾਬ ਕਪੂਰ ਸਿੰਘ ਨੇ ਇਹਨਾਂ ਮਿਸਲਾਂ ਦੀ ਸਥਾਪਨਾ ਕੀਤੀ ਸੀ। 65 ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਵੰਡੇ ਹੋਏ ਸਿੱਖਾਂ ਨੂੰ ਇੱਕ ਜਗ੍ਹਾ ਪਰੋਇਆ। ਤਰਨਾ ਦਲ, ਤੇ ਬੁੱਢਾ ਦਲ ਜਥੇਬੰਦੀਆਂ ਸਥਾਪਿਤ ਕੀਤੀਆਂ। ਖਾਲਸਾ ਦਲ ਦੀ ਅਗਵਾਈ ਦੇ ਵਿੱਚ ਇਹ ਸਾਰੀਆਂ ਜਿਹੜੀਆਂ ਮਿਸਲਾਂ ਨੇ ਕੰਮ ਕੀਤਾ, ਸਿੱਖ ਰਾਜ ਸਥਾਪਿਤ ਕੀਤਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਸਿੱਖ ਮਿਸਲਾਂ ਦਾ ਰਾਜ ਲਾਹੌਰ ਤੇ ਸਥਾਪਿਤ ਸੀ। ਪਰ ਇਹ ਜਿਹੜੀਆਂ ਤਿੰਨ ਮਿਸਲਾਂ ਨੇ, ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵੀ ਰਲ ਕੇ ਦਿਲੋਂ ਨਹੀਂ ਚੱਲੀਆਂ। ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਬੜੀ ਮਦਦ ਕੀਤੀ। ਇਹਨਾਂ ਦੇ ਆਪਸੀ ਝਗੜਿਆਂ ਦੇ ਵਿੱਚ ਇਹਨਾਂ ਨੂੰ ਸਹਿਯੋਗ ਦਿੰਦੇ ਰਹੇ ਆ, ਪਰ ਇਹ ਅਖੀਰ 'ਚ ਸਿੱਖਾਂ ਦੀ ਇਹ ਬਣ ਕੇ ਨਹੀਂ ਰਹੇ। ਸਿੱਖ ਸੀ, ਪਰ ਸਿੱਖ ਬਣ ਕੇ ਇਹ ਇਹਨਾਂ ਨੇ ਰਾਜ ਨਹੀਂ ਕਰਿਆ। ਇਹਨਾਂ ਨੇ ਦੂਜੇ ਘੱਲੂਘਾਰੇ 'ਚ ਅਫਗਾਨਾਂ ਦੀ ਮਦਦ ਕੀਤੀ, ਮਰਾਠਿਆਂ ਦੀ ਮਦਦ ਕੀਤੀ, ਅੰਗਰੇਜ਼ਾਂ ਦੀ ਮਦਦ ਕੀਤੀ ਤੇ ਪਰ ਸਿੱਖਾਂ ਦੀ ਮਦਦ ਨਹੀਂ ਕੀਤੀ। ਜਦੋਂ ਅੰਗਰੇਜ਼ ਰਾਜ ਆਉਂਦਾ ਤੇ ਅਕਾਲ ਤਖਤ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਐਕਟ ਬਣਨ ਤੋਂ ਪਹਿਲਾਂ ਅਕਾਲ ਤਖਤ ਹੀ ਕੌਮ ਦੀ ਅਗਵਾਈ ਕਰਦੇ ਸਨ ਤੇ ਅਕਾਲ ਤਖਤ ਦੇ ਜਥੇਦਾਰ ਹਨੂੰਮਾਨ ਸਿੰਘ, ਜਥੇਦਾਰ ਪ੍ਰਹਲਾਦ ਸਿੰਘ ਅੰਗਰੇਜ਼ਾਂ ਨਾਲ ਲੜਦੇ ਹੋਏ ਸ਼ਹੀਦ ਹੋਏ ਤੇ ਉਹ ਜਿਹੜੀ ਲੜਾਈ ਹੈ ਸਿੱਖਾਂ ਵਿਰੁੱਧ ਅੰਗਰੇਜ਼ਾਂ ਦੀ ਅਗਵਾਈ ਆਲਾ ਸਿੰਘ ਪਟਿਆਲਾ ਰਿਆਸਤ ਨੇ ਕਰੀ ਸੀ। ਇਸ ਕਰਕੇ ਇਹ ਤਿੰਨੇ ਰਿਆਸਤਾਂ ਦਾ ਕਿਰਦਾਰ ਤਾਂ ਸਿੱਖ ਵਿਰੋਧੀ ਰਿਹਾ। ਕੱਲੇ ਰਿਪੁਦਮਨ ਸਿੰਘ ਦਾ ਕਿਰਦਾਰ ਜਿਹੜਾ ਸਿੱਖੀ ਵਾਲਾ ਸੀ। ਇਹਨਾਂ ਦੇ ਪਿਤਾ ਹੀਰਾ ਸਿੰਘ, ਜਿਹੜੇ 1871 ਤੋਂ 1911 ਤੱਕ ਜਿਨ੍ਹਾਂ ਦਾ ਰਾਜ ਰਹਿੰਦਾ, ਉਹ ਵੀ ਅਖੌਤੀ ਹਿੰਦੂਤਵੀ ਜਿਹੜੇ ਆਗੂ ਸੀ, ਉਹਨਾਂ ਦੇ ਨਾਲ ਰਲ ਕੇ ਚੱਲਦੇ ਸਨ। ਤੇ ਉਹਨਾਂ ਦਿਨਾਂ ਦੇ ਵਿੱਚ ਆਰੀਆ ਸਮਾਜ ਜਿਹੜੀ ਪੰਜਾਬ ਦੇ ਵਿੱਚ ਦਇਆਨੰਦ ਸਰਸਵਤੀ ਨੇ ਬੜਾ ਫਿਰਕੂ ਪਾੜਾ ਪਾ ਰੱਖਿਆ ਸੀ। ਸਿੱਖ ਹਿੰਦੂ ਹਨ, ਸਿੱਖ ਹਿੰਦੂ ਹਨ, ਇੱਦਾਂ ਦਾ ਪ੍ਰਚਾਰ ਕਰਦੇ ਸੀ। ਭਾਈ ਕਾਹਨ ਸਿੰਘ ਨਾਭਾ, ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਦੇ ਟੀਚਰ ਰਹੇ ਆ, ਨਾਭਾ ਰਿਆਸਤ ਨਾਲ ਉਹਨਾਂ ਦਾ ਸੰਬੰਧ ਰਿਹਾ ਤੇ ਉਹਨਾਂ ਨੇ ਹਮ ਹਿੰਦੂ ਨਹੀਂ ਜਿਹੜੀ ਕਿਤਾਬ ਲਿਖ ਕੇ ਉਹਨਾਂ ਨੂੰ ਕਰਾਰਾ ਜਵਾਬ ਦਿੰਦੇ ਰਹੇ। ਬਹੁਤ ਤਕੜੇ ਵਿਦਵਾਨ ਸਨ। ਤੇ ਰਿਪੁਦਮਨ ਸਿੰਘ 1906 ਦੇ ਵਿੱਚ 2 ਸਾਲਾਂ ਲਈ ਅੰਗਰੇਜ਼ਾਂ ਦੀ ਕਾਨੂੰਨ ਘੜਨ ਵਾਲੀ ਸੰਸਥਾ ਦੇ ਉਹ ਕੌਂਸਲ ਦੇ ਮੈਂਬਰ ਰਹਿੰਦੇ ਆ ਤੇ ਉਹ ਮੈਂਬਰ ਦੇ ਤੌਰ ਤੇ ਆਨੰਦ ਮੈਰਿਜ ਐਕਟ ਪਾਸ ਕਰਾਉਂਦੇ ਆ। ਆਨੰਦ ਮੈਰਿਜ ਐਕਟ ਸਿੱਖਾਂ ਦੀ ਵੱਖਰੀ ਪਛਾਣ ਦਾ ਪ੍ਰਤੀਕ ਬਣਦਾ। ਇਸ ਗੱਲ ਦੀ ਤਕਲੀਫ ਜਿਹੜੀ ਆ, ਉਹ ਅਖੌਤੀ ਹਿੰਦੂਤਵ ਨੇਤਾਵਾਂ ਨੂੰ ਹੁੰਦੀ ਆ। ਅੰਗਰੇਜ਼ ਰਿਪੁਦਮਨ ਸਿੰਘ ਦਾ ਜਿੱਦਾਂ ਆਪਾਂ ਜ਼ਿਕਰ ਕਰਿਆ ਵੀ 1911 ਦੇ ਵਿੱਚ ਉਹ ਮਹਾਰਾਜਾ ਬਣਦੇ ਆ 1923 ਤੱਕ। ਤੇ ਉਹ ਜਦੋਂ ਆਪਾਂ ਜਿੱਦਾਂ ਜ਼ਿਕਰ ਕਰਿਆ ਕਿ ਉਹਨਾਂ ਨੇ ਕਿਸੇ ਅਫਸਰ ਨੂੰ ਨਹੀਂ ਬੁਲਾਇਆ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਨਾਂ ਨੇ ਤਾਜਪੋਸ਼ੀ ਕੀਤੀ ਤੇ ਉਦੋਂ ਤੋਂ ਹੀ ਅੰਗਰੇਜ਼ ਉਹਨਾਂ ਨੂੰ ਬਾਗੀ ਸੁਭਾਅ ਦਾ ਮੰਨ ਕੇ ਚੱਲਦੇ ਸੀ, ਨਾਰਾਜ਼ ਅੰਦਰੋਂ ਸੀਗੇ। ਜਦੋਂ ਆਨੰਦ ਮੈਰਿਜ ਐਕਟ ਪਾਸ ਹੁੰਦਾ, ਉਦੋਂ ਫਿਰ ਉਹਨਾਂ ਨੂੰ ਜ਼ਿਆਦਾ ਇਸ ਗੱਲ ਦਾ ਐਲਾਨੀਆ ਤੌਰ ਤੇ ਉਹ ਉਸਦੇ ਖਿਲਾਫ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਜਿਹੜਾ ਪਟਿਆਲਾ ਰਿਆਸਤ ਦੇ ਨਾਲ ਵੀ ਨਾਭਾ ਰਿਆਸਤ ਦੇ ਝਗੜਾ ਚੱਲਦਾ ਸੀ ਤੇ ਉਹਦਾ ਅਦਾਲਤੀ ਕੇਸ ਕਰਾ ਕੇ ਤੇ ਉਸ ਫੈਸਲੇ, ਕੋਰਟ ਦੇ ਫੈਸਲੇ ਜਿਹੜਾ ਇਹਨਾਂ ਦੇ ਨਾਭਾ ਰਿਆਸਤ ਦੇ ਖਿਲਾਫ ਜਾਂਦਾ, ਇਹਨਾਂ ਨੂੰ ਹਰਜਾਨਾ ਹੁੰਦਾ, ਉਹਦੀ ਆੜ ਦੇ ਵਿੱਚ ਰਿਪੁਦਮਨ ਸਿੰਘ ਕੋਲੋਂ ਰਿਆਸਤ ਖੋਹ ਲਈ ਜਾਂਦੀ ਆ। ਰਿਪੁਦਮਨ ਸਿੰਘ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਹਿਯੋਗ ਕਰਦੇ ਆ ਆਗੂਆਂ ਦਾ, ਸਿੱਖ ਸੰਸਥਾਵਾਂ, ਵਿੱਦਿਅਕ ਸੰਸਥਾਵਾਂ ਨੂੰ ਪ੍ਰਫੁੱਲਤ ਕਰਨ ਵਿੱਚ ਸਹਿਯੋਗ ਕਰਦੇ ਹਨ। ਇਹ ਗੱਲਾਂ ਜਿਹੜੀਆਂ ਅਖੌਤੀ ਹਿੰਦੂਤਵ ਜਿਹੜੇ ਨੇਤਾਵਾਂ ਦੀ ਵੀ ਰੜਕਦੀਆਂ ਸੀ, ਅੰਗਰੇਜ਼ੀ ਹਕੂਮਤ ਦੇ ਵੀ ਰੜਕਦੀਆਂ ਸਨ। ਇਸ ਕਰਕੇ ਉਹਨਾਂ ਨੂੰ ਉਹਨਾਂ ਤੋਂ ਰਿਆਸਤ ਤੋਂ ਲਾਂਭੇ ਕਰਕੇ ਦੇਹਰਾਦੂਨ ਭੇਜ ਦਿੱਤਾ ਗਿਆ। ਤੇ ਉਸ ਸਮੇਂ ਫਿਰ ਸਿੱਖ ਆਗੂਆਂ ਨੇ ਜੈਤੋ ਦਾ ਮੋਰਚਾ ਲਾਇਆ। ਹੁਣ ਇਹ ਜੋ ਨਾਭੇ ਸਮਾਗਮ ਹੋਇਆ, ਉੱਥੇ ਦੋ ਗੱਲਾਂ ਤਾਂ ਜ਼ਰੂਰ ਪ੍ਰਚਾਰੀਆਂ ਗਈਆਂ ਵੀ ਉਹਨਾਂ ਨੇ ਅੰਮ੍ਰਿਤ ਛਕਿਆ ਤੇ ਉਹਨਾਂ ਨੇ ਤਾਜਪੋਸ਼ੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੀਤੀ, ਪਰ ਉੱਥੇ ਜੈਤੋ ਦੇ ਮੋਰਚੇ ਦੀ ਨਹੀਂ ਗੱਲ ਹੋਈ, ਉੱਥੇ ਆਨੰਦ ਮੈਰਿਜ ਐਕਟ ਦੀ ਗੱਲ ਨਹੀਂ ਹੋਈ। ਆਨੰਦ ਮੈਰਿਜ ਐਕਟ ਦੀ ਗੱਲ ਸਾਡੇ ਸਿੱਖ ਲੀਡਰ ਨਹੀਂ ਕਰਦੇ। ਇਹ ਬਹੁਤ ਵੱਡਾ ਰਾਜ਼ ਆ, ਕਿਉਂਕਿ ਸਾਡੇ ਸਿੱਖ ਲੀਡਰ ਅਖੌਤੀ ਹਿੰਦੂਤਵ ਜਿਹੜੇ ਆਗੂ ਆ, ਜਿਹੜੇ ਦੇਸ਼ ਤੇ ਹਕੂਮਤ ਕਰਦੇ, ਪਹਿਲਾਂ ਕਾਂਗਰਸ ਸੀ, ਹੁਣ ਭਾਜਪਾ, ਇਹਨਾਂ ਤੋਂ ਉਹ ਡਰਦੇ ਵੀ ਹਨ। ਇਹ ਅਖੌਤੀ ਹਿੰਦੂਤਵ ਆਗੂ ਨਹੀਂ ਚਾਹੁੰਦੇ ਵੀ ਭਲਾ ਸਿੱਖ ਧਰਮ ਆ, ਭਲਾ ਜੈਨ ਧਰਮ ਆ, ਭਲਾ ਬੁੱਧ ਧਰਮ ਆ, ਇਹਨਾਂ ਦੀ ਵੱਖਰੀ ਪਛਾਣ ਰਵੇ ਜਾਂ ਬਣੇ। ਤੇ ਸਾਡੇ ਫਿਰ ਜਿਹੜੇ ਸਿੱਖ ਲੀਡਰ ਆ, ਉਸਾਂ ਨਾਲ ਚੱਲਦੇ ਆ। ਤੇ ਇਸ ਕਰਕੇ ਨਾਭੇ ਰਿਆਸਤ ਦੇ ਵਿੱਚ ਰਿਪੁਦਮਨ ਸਿੰਘ ਦੇ ਕਿਰਦਾਰ ਦੀ ਗੱਲ ਹੁੰਦੀ ਆ, ਪਰ ਉੱਥੇ ਆਨੰਦ ਮੈਰਿਜ ਐਕਟ ਦੀ ਗੱਲ ਨਹੀਂ ਹੁੰਦੀ। ਸਾਡੇ ਸੋਸ਼ਲ ਮੀਡੀਆ ਤੇ ਇਹ ਗੱਲ ਨਹੀਂ ਹੋਈ। ਆਨੰਦ ਮੈਰਿਜ ਐਕਟ 47 ਤੋਂ ਬਾਅਦ ਅੰਗਰੇਜ਼ ਹਕੂਮਤ ਦੇ ਸਮੇਂ ਜੋ ਲਾਗੂ ਸੀ ਸਾਰੇ ਹਿੰਦੁਸਤਾਨ ਦੇ ਵਿੱਚ, 47 ਤੋਂ ਬਾਅਦ ਉਹ ਲਾਗੂ ਨਹੀਂ ਰਹਿੰਦਾ। ਸਿੱਖਾਂ ਨੂੰ ਹਿੰਦੂ ਮੈਰਿਜ ਐਕਟ ਹੇਠ ਰਜਿਸਟਰ ਕਰ ਲਿਆ ਜਾਂਦਾ। ਧਰਮ ਯੁੱਧ ਮੋਰਚੇ ਦੇ ਵਿੱਚ ਇਹ ਮੰਗਾਂ ਜਿਹੜੀਆਂ ਪ੍ਰਮੁੱਖ ਸਨ। ਪ੍ਰਕਾਸ਼ ਸਿੰਘ ਬਾਦਲ ਵਰਗੇ ਜਾ ਕੇ ਆਗੂ 25 ਦੀ ਧਾਰਾ, ਜਿਹਦੇ 'ਚ ਸਿੱਖਾਂ ਨੂੰ ਹਿੰਦੂ ਦੱਸਿਆ ਜਾਂਦਾ, ਉਹਨੂੰ ਜਾ ਕੇ ਸਾੜਦੇ ਆ। ਜਦੋਂ ਕੁਰਸੀਆਂ ਮਿਲ ਜਾਂਦੀਆਂ, ਉਦੋਂ ਸਭ ਕੁਝ ਭੁੱਲ ਜਾਂਦੇ ਆ। ਤੇ ਫਿਰ ਸਿੱਖ ਪ੍ਰਧਾਨ ਮੰਤਰੀ ਬਣਦਾ ਦੇਸ਼ 'ਚ ਮਨਮੋਹਨ ਸਿੰਘ, ਉਹ ਆਨੰਦ ਮੈਰਿਜ ਐਕਟ ਨੂੰ ਲਾਗੂ ਕਰਦਾ। ਹੋਰ ਪੰਜ ਸੱਤ ਸਟੇਟਾਂ ਦੇ ਵਿੱਚ ਵੀ ਲਾਗੂ ਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ, ਉਦੋਂ ਪੰਜਾਬ ਦੇ ਵਿੱਚ ਇਹ ਐਕਟ ਲਾਗੂ ਹੋ ਜਾਂਦਾ। ਪਰ ਸਾਡੇ ਸਿੱਖ ਲੀਡਰ, ਸਾਡੇ ਪ੍ਰਚਾਰਕ, ਸਾਡੀਆਂ ਸਿੱਖ ਜਥੇਬੰਦੀਆਂ ਆਪਣੇ ਆਕਾ ਭਾਜਪਾ ਆਰਐਸਐਸ ਤੋਂ ਡਰਦੀਆਂ। ਇਹ ਜਿਹੜੇ ਮੁੱਖ ਜਿਹੜੀ ਸਿੱਖਾਂ ਦੀ ਮੰਗ ਆ, ਜਿਹੜੀ ਸਿੱਖਾਂ ਦੀ ਜਿਹੜੀ ਪਛਾਣ, ਵੱਖਰੀ ਪਛਾਣ ਦੀ ਗੱਲ ਕਰਦੀ ਹੈ, ਉਹਦੇ ਤੇ ਗੱਲ ਨਹੀਂ ਕਰਨਾ ਚਾਹੁੰਦੀਆਂ। ਇਸ ਕਰਕੇ ਜਿਹੜੀ ਇਹ ਪੋਡਕਾਸਟ ਮੇਰੇ ਇਹ ਜੋ ਕਰ ਰਹੇ ਆ ਜੀ, ਅਹਿਮ ਆ। ਤੇ ਇਹ ਮੈਂ ਯਾਦ ਕਰਾਉਣ ਲਈ ਜਿਹੜੇ ਕੌਮ ਦਰਦੀਆਂ ਨੂੰ ਬੇਨਤੀ ਕਰਦਾ ਵੀ ਆਨੰਦ ਮੈਰਿਜ ਐਕਟ ਨੂੰ ਪ੍ਰਮੁੱਖ ਮੁੱਦਾ ਬਣਾਇਆ ਜਾਵੇ। ਜਦੋਂ ਐਕਟ ਬਣ ਗਿਆ, ਸਟੇਟ 'ਚ ਲਾਗੂ ਹੋ ਗਿਆ, ਸੈਂਟਰ 'ਚ ਲਾਗੂ ਹੋ ਗਿਆ, ਤੇ ਉਹਨੂੰ ਪ੍ਰੈਕਟੀਕਲੀ ਲਾਗੂ ਕਿਹਨੇ ਕਰਾਉਣਾ? ਸਾਡੇ ਸਿੱਖ ਲੀਡਰਾਂ ਨੇ, ਸ਼੍ਰੋਮਣੀ ਕਮੇਟੀ ਨੇ ਕਰਾਉਣਾ। ਜੇ ਸ਼੍ਰੋਮਣੀ ਕਮੇਟੀ ਵਾਲੇ ਨਹੀਂ ਕਰਾਉਂਦੇ, ਸਾਡੀਆਂ ਜਿਹੜੀਆਂ ਗੁਰਦੁਆਰਾ ਸੰਸਥਾਵਾਂ ਉਹ ਕਿਉਂ ਨਹੀਂ ਅੱਗੇ ਆਉਂਦੀਆਂ? ਸਾਡੇ ਸਿੱਖ ਆਗੂ ਕਿਉਂ ਨਹੀਂ ਆਉਂਦੇ? ਤੇ ਇਹ ਮੇਰੀ ਬੇਨਤੀ ਆ ਵੀ ਆਨੰਦ ਮੈਰਿਜ ਐਕਟ ਨੂੰ ਪ੍ਰਮੁੱਖ ਮੁੱਦਾ ਬਣਾ ਕੇ ਸਿੱਖਾਂ ਦੇ ਵਿੱਚ ਜਾਗਰੂਕਤਾ ਮੁਹਿੰਮ ਚਲਾਈ ਜਾਵੇ। ਇਹ ਪ੍ਰਮੁੱਖ ਮੁੱਦਾ ਹੋਣਾ ਚਾਹੀਦਾ, ਪਰ ਸਾਡੇ ਸਿੱਖ ਲੀਡਰ ਅਜਿਹਾ ਨਹੀਂ ਕਰਦੇ। ਤੇ ਮੇਰੀ ਖਾਸ ਕਰਕੇ ਸਿੱਖ ਨੌਜਵਾਨਾਂ ਨੂੰ ਅਪੀਲ ਆ ਵੀ ਇਹਨੂੰ ਪ੍ਰਮੁੱਖ ਮੁੱਦਾ ਬਣਾਇਆ ਜਾਵੇ ਤੇ ਰਿਪੁਦਮਨ ਸਿੰਘ ਨੂੰ ਸੱਚੇ ਦਿਲੋਂ ਜਿਹੜੀ ਗੱਲ ਯਾਦ ਕਰਨ ਵਾਲੀ ਗੱਲ ਫਿਰ ਇਹੀ ਬਣਦੀ ਆ ਵੀ ਆਪਾਂ ਇਸ ਨੂੰ ਅੱਗੇ ਗੱਲ ਨੂੰ ਤੋਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।